Audio Jungle.
ਸ਼ਾਬਾਸ਼, ਗੁੱਡ, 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 ਗੁੱਡ। ਬਿਲਕੁਲ ਕੰਟਰੋਲ ਚ। ਆਏ ਹਾਏ ਹਾਏ।
ਕੁਝ ਨਹੀਂ ਕਰਨਾ। ਆਹ ਡੱਬਾ ਲੰਮਾ ਪਾਓ, ਡੱਬਾ ਲੰਮਾ ਪਾਓ।
ਨਹੀਂ, ਇਹਦੇ ਉੱਪਰ ਰੱਖ ਦੇਣਾ ਆਪਣਾ ਉਹੀ ਪਲਾਨ B।
Plan. ਧਿਆਨ, ਧਿਆਨ, ਧਿਆਨ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਕ ਮਿੰਟ, ਛੱਡਣ ਲੱਗਾ।
ਛੱਡ।
ਠੀਕ ਹੈ, ਛੱਡ ਦੋ, ਛੱਡ ਦੋ। ਇਹ ਤੁਸੀਂ ਗਲਤ ਕਰਤਾ, ਬਸ ਇੱਦਾਂ ਕਦੀ ਨਹੀਂ ਕਰਨਾ। ਲੰਮਾ ਪਾਉਣਾ ਸੀਗਾ।
ਉਹ ਨਹੀਂ ਜਾਣਾ ਇਹਦੇ ਵਿੱਚ, ਇਹਨੂੰ ਇੱਦਾਂ ਜਾਣ ਦੇ ਹੌਲੀ ਹੌਲੀ ਵਿੱਚ। ਇੱਕ ਵਾਈਪਰ ਨਾਲ ਕੰਟਰੋਲ ਵੀ ਰੱਖਣਾ ਨਾ। ਛੱਡ ਮੈਨੂੰ ਵਾਈਪਰ ਦੇ। ਰੁਕ, ਤੂੰ ਉਹਨਾਂ ਲਈ ਕਰ, ਮੈਂ ਕੰਟਰੋਲ ਕਰਦਾ ਨਾ।
ਭਾਈ ਕੋ ਗੱਤਾ ਮੰਗਾਓ।
ਹੈਂ?
ਗੱਤਾ ਮੰਗਾਓ।
ਭਾਈ ਗੱਤਾ ਮੰਗਾ ਦਿਓ, ਇੱਕ ਗੱਤਾ ਲੈ ਦਿਓ ਜਾਂ ਟੀਨ ਕੋਈ। ਹੈਂ? ਰੁਕ, ਇਹਨੂੰ ਬਾਹਰ ਕੱਢ, ਹਟ, ਰੁਕ ਜਾ ਇੰਦਰ, ਮੇਰੀ ਗੱਲ ਨੂੰ ਰੱਖ, ਇਹਨੂੰ ਗੱਭੇ ਪਾ ਜਿੱਥੇ ਮੈਂ ਪਾਇਆ ਨਾ। ਸੁਣ ਮੇਰੀ ਗੱਲ, ਪਾ ਇਹਦੇ। ਆਹ ਸਟਿੱਕ ਪਾ, ਇਹਨੂੰ ਬਾਹਰ ਕੱਢ ਕੇ ਲੈ ਕੇ ਚੱਲਣਾ ਹੈ।
ਭਾਜੀ, ਇਹ ਸਟਿੱਕ ਛਿੱਲੀ ਜਾਂਦੀ ਪਈ ਹੈ। ਸਟਿੱਕ ਛਿੱਲਦੀ ਪਈ ਹੈ।
ਹੈਂ?
ਛਿੱਲਦੀ ਪਈ ਹੈ। ਉਹ ਬਾਹਰ ਕੱਢ ਕੇ।
ਉਹ ਨਹੀਂ, ਇਹਨੇ ਜ਼ੋਰ ਮਾਰਿਆ ਸੀ ਆਪ, ਉਹ ਚ ਫਸੇ ਰਹਿਣ ਕਰਕੇ।
ਆ ਵੇਖ।
ਓਏ ਗਰਮ ਆ, ਗਰਮ ਆ, ਗਰਮ ਆ। ਗਰਮ ਆ ਜ਼ਮੀਨ, ਇੱਧਰ ਲਿਆ। ਇੱਧਰ। ਓਏ ਡੱਬਾ ਲੈ ਆਇਓ ਅੰਦਰੋਂ। ਬਹੁਤ ਖਤਰਨਾਕ ਚੀਜ਼ ਹੈ।
ਇਸ ਸੱਪ ਤੋਂ ਨਾ ਧਿਆਨ ਦੇ ਨਾਲ ਰਹਿਣ ਦੀ ਜ਼ਰੂਰਤ ਆ। ਕਈ ਲੋਕ ਅਜਗਰ ਸਮਝ ਲੈਂਦੇ ਆ। ਇਹ ਰਸਲ ਵਾਈਪਰ ਆ, ਜਿੱਥੋਂ ਜਿਹੜੇ ਸਨੇਕ ਰੈਸਕਿਊਅਰ ਆ, ਉਹਨਾਂ ਨੂੰ ਵੀ ਡਰ ਲੱਗਦਾ ਹੈ, ਕਿਉਂਕਿ ਇਹਨੂੰ ਹੱਥ ਦੇ ਨਾਲ ਨਹੀਂ ਫੜਿਆ ਜਾ ਸਕਦਾ। ਇਹ ਬਾਈਟ ਕਰਦਾ ਹੀ ਕਰਦਾ ਹੈ, ਚਾਹੇ ਹੱਥ ਨਾਲ ਵੀ ਫੜ ਲੈਂਦੇ ਆ। ਸੋ ਧਿਆਨ ਰੱਖੋ, ਇਹੀ ਪੈਟਰਨ ਆਪਣਾ ਜਿਹੜਾ ਉਹਦਾ ਅਜਗਰ ਦਾ ਹੁੰਦਾ ਆ ਤੇ ਇਹੀ ਇਹਦਾ ਆ ਰਸਲ ਵਾਈਪਰ ਦਾ। ਪਰ ਇਹ ਇੰਨਾ ਖਤਰਨਾਕ ਆ, ਜਿਹਦੇ ਬਾਈਟ ਤੋਂ ਬਾਅਦ ਅੰਗ ਕੱਟਣਾ ਹੀ ਪੈਂਦਾ ਆ। ਸੋ ਇਹ ਇਸ ਵੇਲੇ ਮੌਸਮ ਆ, ਧਿਆਨ ਨਾਲ ਰਹਿਣ ਦੀ ਜ਼ਰੂਰਤ ਹੈਗੀ ਆ।
ਬਹੁਤ ਆ, ਦੇਖ ਲਓ ਸੱਪ ਅੱਗੇ ਤੋਂ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਇਹ ਕੱਲ੍ਹ ਆਪਣੇ ਛੋਟੇ ਵੀਰ ਤੇ ਵੱਡੇ ਵੀਰ ਇੰਦਰ ਭਾਜੀ ਤੇ ਨਵੀਨ ਭਾਜੀ ਨੇ ਰੈਸਕਿਊ ਕੀਤਾ ਸੀ। ਇਹ ਕੀਤਾ ਸੀ ਕਿੱਕਰਾਂ ਵਾਲੀ ਬਸੀ ਤੋਂ। ਉੱਥੇ ਰਸਲ ਵਾਈਪਰ ਸੀਗਾ ਤੇ ਹੁਣ ਥੋੜ੍ਹੀ ਦੇਰ ਪਹਿਲਾਂ ਜਾ ਕੇ ਅਸੀਂ ਇੱਕ ਹੋਰ ਰਸਲ ਵਾਈਪਰ ਉੱਥੇ ਰੈਸਕਿਊ ਕੀਤਾ। ਕੱਲ੍ਹ ਦੇ ਅਸੀਂ ਤਿੰਨ ਰਸਲ ਵਾਈਪਰ ਰੈਸਕਿਊ ਕਰ ਲਏ ਆ ਤੇ ਇੱਕ ਚੌਥਾ ਹੋਰ ਨਿਕਲਿਆ ਸੀਗਾ ਤੇ ਉਹ ਉਹਨਾਂ ਨੇ ਮਾਰ ਦਿੱਤਾ ਤੇ ਕਾਲ ਨਹੀਂ ਕੀਤੀ। ਕਾਲ ਕਰਨ ਤੋਂ ਬਾਅਦ ਚੋਂ, ਮਾਰਨੇ ਤੋਂ ਬਾਅਦ ਚੋਂ ਉਹਨਾਂ ਨੇ ਵੀਡੀਓ ਪਾਈ ਤਾਂ ਮੈਨੂੰ ਦਿਖਾਇਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਾਲ ਕਰ ਦੇਣੀ ਸੀਗੀ। ਤੇ ਇਹ ਕਾਫੀ ਬਿਗ ਸਾਈਜ਼ ਦਾ ਵਾ। ਇਹ ਆਪਾਂ ਪੰਜਾਬ ਦੇ ਵਿੱਚੋਂ ਮਤਲਬ ਕਿ ਇੱਕ ਦਿਨ 'ਚ ਚਾਰ ਰੈਸਕਿਊ ਕਰ ਲਏ ਆ ਰਸਲ ਵਾਈਪਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਇੱਦਾਂ ਦੇ ਸਨੇਕ ਤੁਹਾਡੇ ਆਲੇ ਦੁਆਲੇ ਕਿਤੇ ਵੀ ਨਿਕਲੇ, ਉਹਦੇ ਨਾਲ ਤੁਸੀਂ ਸ਼ੈਤਾਨੀ ਨਹੀਂ ਕਰਨੀ। ਕਈ ਵੀਡੀਓ ਮੈਂ ਇੱਦਾਂ ਦੇ ਦੇਖੇ ਬੰਦਿਆਂ ਦੀ ਕਿ ਉਹ ਸੱਪ ਨੂੰ ਇੱਦਾਂ ਈਜ਼ੀ ਉਹਨਾਂ ਨਾਲ ਛੇੜਖਾਨੀਆਂ ਕਰਦੇ ਆ ਕਿ ਜਿਵੇਂ ਕਿ ਉਹ ਰੈਟ ਸਨੇਕ ਹੁੰਦਾ, ਕਾਮਨ ਵੁਲਫ ਸਨੇਕ ਹੁੰਦਾ, ਕਿ ਉਹਨਾਂ ਨੇ ਕੁਝ ਕਹਿਣਾ ਨਹੀਂ ਹੁੰਦਾ। ਕਈ ਵੀਡੀਓ ਦੇ ਵਿੱਚ ਕਾਮਨ ਕਰੇਤ ਨਾਲ ਇੱਕ ਬੰਦਾ ਬੜੀ ਆਸਾਨੀ ਦੇ ਨਾਲ ਉਹਨੂੰ ਡੱਬੇ 'ਚ ਪਾ ਰਿਹਾ, ਕਹਿ ਰਿਹਾ ਕਿ ਇਹ ਜ਼ਹਿਰੀਲਾ ਨਹੀਂ ਹੈਗਾ। ਜਿੰਨੀ ਦੇਰ ਤੁਹਾਨੂੰ ਨੌਲੇਜ ਨਹੀਂ ਹੈਗੀ ਸਨੇਕ ਦੇ ਬਾਰੇ, ਤੁਸੀਂ ਉਨੀ ਦੇਰ ਉਹਨੂੰ ਹੱਥ ਨਹੀਂ ਪਾਉਣਾ। ਜੇ ਮੈਂ ਕਾਫੀ ਦੂਰ ਆ ਤੁਹਾਡੇ ਤੋਂ ਤੇ ਤੁਸੀਂ ਮੈਨੂੰ ਉਹਦੀ ਪਿਕ ਵਗੈਰਾ ਵੀਡੀਓ ਬਣਾ ਕੇ ਸੈਂਡ ਕਰ ਸਕਦੇ, ਮੈਂ ਤੁਹਾਨੂੰ ਦੱਸ ਦਾਂਗਾ ਕਿ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿੱਦਾਂ ਰੈਸਕਿਊ ਕਰਨਾ ਵਾ। ਤੇ ਜੇ ਨਹੀਂ ਜ਼ਹਿਰੀਲਾ ਹੈਗਾ, ਫਿਰ ਤਾਂ ਤੁਸੀਂ ਉਹਨੂੰ ਆਰਾਮ ਨਾਲ ਈਜ਼ੀ ਫੜ ਸਕਦੇ ਆ। ਤੇ ਆਓ ਤੁਹਾਨੂੰ ਇਹਦਾ ਪੈਟਰਨ ਦਿਖਾਈਏ। ਅਸੀਂ ਆਪਣੇ ਘਰ ਤੋਂ ਕਾਫੀ ਦੂਰ ਆਏ ਆ। ਇਹ ਨਾਰਾ ਜੰਗਲ ਆ, ਕਾਫੀ ਅੰਦਰ ਆ। ਇੱਥੇ ਮਤਲਬ ਕਿ ਇਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਜਾਣਾ ਜ਼ਿਆਦਾ ਮੁਸ਼ਕਲ ਹੋ ਜਾਣਾ, ਕਿਉਂਕਿ ਬਹੁਤ ਜ਼ਿਆਦਾ ਅੰਦਰ ਆ ਗਏ ਆ। ਤੁਸੀਂ ਇਹਦਾ ਪੈਟਰਨ ਦੇਖ ਸਕਦੇ ਆ। ਆ ਜਾ ਪੱਪੀ ਅੱਗੇ। ਇਹਦੀ ਜਿਹੜੀ ਇੱਕ ਆਵਾਜ਼ ਆ, ਇਹ ਕੁੱਕਰ ਦੀ ਸੀਟੀ ਵਾਂਗ ਹੁੰਦੀ ਆ। ਇਹਦੇ ਬੋਡੀ ਦੇ ਉੱਤੇ ਇੱਕ ਸਾਈਕਲ ਦੀ ਚੈਨ ਵਾਂਗੂ ਜਾਂ ਰੁਦਰਾਕਸ਼ ਵਾਂਗੂ ਹੁੰਦਾ ਵਾ। ਚਲੋ ਬਾਕੀ ਇਹਨੂੰ ਬਾਹਰ ਕੱਢਦੇ ਹਾਂ, ਹੁਣ ਦਿਖਾਉਂਦੇ ਤੁਹਾਨੂੰ। ਆਹ ਚੀਜ਼ ਹੁੰਦੀ ਆ। ਇਹ ਜ਼ਿਆਦਾਤਰ ਪੱਤਿਆਂ ਦੇ ਵਿੱਚ ਵੀ ਦਿਖਦਾ ਨਹੀਂ ਜਦੋਂ ਐਂ ਬੈਠਾ ਹੁੰਦਾ ਵਾ। ਇਹ ਜਿਵੇਂ ਕਿ ਬਾਕੀ ਕੋਬਰਾ ਹੋ ਗਿਆ, ਕਾਮਨ ਕਰੇਤ ਹੋ ਗਿਆ, ਉਹਨਾਂ ਦੇ ਵਿੱਚ ਜਿਹੜਾ ਹੁੰਦਾ ਨਿਊਰੋਟੌਕਸਿਨ ਜ਼ਹਿਰ ਹੁੰਦਾ ਵਾ। ਇਹੀ ਸਨੇਕ ਇੱਕ ਇੱਦਾਂ ਦਾ ਹੁੰਦਾ ਵਾ ਰਸਲ ਵਾਈਪਰ, ਜਿਹਦੇ ਵਿੱਚ ਅਲੱਗ ਜ਼ਹਿਰ ਹੁੰਦਾ ਵਾ। ਇਹ 'ਚ ਹੀਮੋਟੌਕਸਿਨ ਜ਼ਹਿਰ ਹੁੰਦਾ ਵਾ। ਜਿਵੇਂ ਕਿ ਕਈ ਮਤਲਬ ਕਿ ਬ੍ਰੇਨ ਦਾ ਹੋ ਗਿਆ, ਬ੍ਰੇਨ ਦਾ ਜਿੰਨਾ ਵੀ ਆਪਣੇ ਇਲਾਜ ਹੁੰਦਾ ਵਾ, ਉਹ ਸਾਰਾ ਕਾਮਨ ਕਰੇਤ ਤੇ ਕੋਬਰੇ ਦੀ ਜ਼ਹਿਰ ਦੇ ਨਾਲ ਹੁੰਦਾ ਵਾ। ਇਹ ਸਨੇਕ ਇੱਦਾਂ ਦਾ ਵਾ, ਜਿਵੇਂ ਕਿ ਆਪਣੇ ਆ ਨਾੜ ਕੋਈ ਵੀ ਆ, ਬੋਡੀ ਦੀ ਨਾੜ, ਉਹਦੇ ਜੇ ਉਹ ਬਲੌਕ ਹੋ ਜਾਵੇ, ਇਹਦੇ ਜ਼ਹਿਰ ਦੇ ਨਾਲ ਖੂਨ ਜੰਮ ਜਾਂਦਾ ਵਾ ਤੇ ਇਹਦੇ ਜ਼ਹਿਰ ਦੇ ਨਾਲ ਹੀ ਬਲੌਕ ਜਿਹੜੀਆਂ ਹੋਵੇ ਨਾੜਾਂ, ਉਹਦੇ ਨਾਲ ਹੀ ਠੀਕ ਹੁੰਦਾ ਵਾ, ਕਿਉਂਕਿ ਇਹਨਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਜੇ ਇਹ ਖਤਮ ਹੋ ਗਏ ਤਾਂ ਇਲਾਜ ਨਹੀਂ ਆਪਾਂ ਨੂੰ ਮਿਲਣਾ। ਬਾਕੀ ਚਲੋ ਹੁਣ ਇਹਨੂੰ ਰਿਲੀਜ਼ ਕਰ ਦਈਏ ਇਹਦੇ ਵਾਤਾਵਰਨ 'ਚ। ਤੁਸੀਂ ਦੇਖ ਹੀ ਲਿਆ ਹੋਣਾ ਵਾ। ਜੇ ਤੁਹਾਨੂੰ ਸਨੇਕ ਦੇ ਬਾਰੇ ਹੋਰ ਜ਼ਿਆਦਾ ਨੌਲੇਜ ਚਾਹੀਦੀ ਆ ਤਾਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਮੈਂ ਤੁਹਾਨੂੰ ਹਰੇਕ ਸਨੇਕ ਦੇ ਬਾਰੇ ਅੱਗੇ ਨਵੀਂ ਤੋਂ ਨਵੀਂ ਜਾਣਕਾਰੀ ਦਿੰਦਾ ਰਹੂੰਗਾ।